ਮੇਰਾ ਸਰ ਸਵਾਲ ਹੈ ਜੀ, ਗੌਰਮੈਂਟ ਬਰਜਿੰਦਰਾ ਕਾਲਜ ਫਰੀਦਕੋਟ ਜੀ, ਉਹਦਾ ਜਿਹੜਾ ਹੋਸਟਲ ਹੈ ਪਿਛਲੇ 20 ਸਾਲਾਂ ਤੋਂ ਰਿਪੇਅਰ ਨਹੀਂ ਹੋਈ ਜੀ ਉਹਦੀ, ਕਿਉਂਕਿ ਫਰੀਦਕੋਟ ਦਾ ਬਰਜਿੰਦਰਾ ਕਾਲਜ ਆ ਜਿਹੜਾ ਉਹ 1943 ਦਾ ਕਾਲਜ ਬਣਿਆ ਹੋਇਆ ਔਰ ਉੱਥੇ ਬਹੁਤ ਜਿਹੜੇ ਹੈਗੇ ਆ ਨਾਮੀ ਜਿਹੜੇ ਹੈਗੇ ਆ ਪਲੇਅਰ ਔਰ ਨਾਮੀ ਜਿਹੜੇ ਆ ਉੱਥੋਂ ਅਫਸਰ ਨਿਕਲ ਕੇ ਆਏ ਆ, ਵੱਡੇ ਵੱਡੇ ਅਹੁਦਿਆਂ ਤੇ ਪਹੁੰਚੇ ਆ। ਸੋ ਇਸ ਵਾਸਤੇ ਉਹ ਜਿਹੜਾ ਸਾਡਾ ਹੋਸਟਲ ਹੈ, ਕਿਉਂਕਿ ਇਕੱਲਾ ਫਰੀਦਕੋਟ ਦੇ ਵਿੱਚ ਇਕੱਲੇ ਫਰੀਦਕੋਟ ਦੇ ਵਿਦਿਆਰਥੀ ਨਹੀਂ ਪੜ੍ਹਦੇ, ਬਹੁਤ ਸਾਰੇ ਦੂਰੋਂ ਦੂਰੋਂ ਜਿਹੜੇ ਆ ਕੇ ਉੱਥੇ ਬੱਚੇ ਪੜ੍ਹਦੇ, ਤੇ ਉਹਦਾ ਹੋਸਟਲ ਦਾ ਜਿਹੜਾ ਕਾਇਆਕਲਪ ਕਰਨ ਵਾਸਤੇ ਮੰਤਰੀ ਜੀ ਨੂੰ ਬੇਨਤੀ।
ਮੰਤਰੀ ਜੀ ਹਰਜੋਤ ਸਿੰਘ ਬੈਂਸ।
ਮਾਨਯੋਗ ਸਪੀਕਰ ਸਾਹਿਬ, ਇਸ ਹੋਸਟਲ ਦਾ ਜਿਹੜਾ ਕੰਮ ਹੈ ਜੀ, ਸੈਸ਼ਨ 2013-14 ਦੌਰਾਨ ਜੋ ਜਾਣਕਾਰੀ ਮੈਨੂੰ ਮੁਹੱਈਆ ਕਰਵਾਈ ਗਈ ਹੈ ਜੀ, ਤੇ ਲੜਕਿਆਂ ਦੇ ਹੋਸਟਲ ਦੀ ਬਿਲਡਿੰਗ ਦੀ ਰਿਪੇਅਰ ਦਾ ਕੰਮ ਕਰਵਾਇਆ ਗਿਆ ਸੀ। ਪਰ ਜਿਵੇਂ ਮਾਨਯੋਗ ਮੈਂਬਰ ਸਾਹਿਬ ਨੇ ਦੱਸਿਆ ਕਿ ਹਾਲਾਤ ਬਹੁਤ ਖਸਤਾ ਨੇ ਸਰ, ਅਸੀਂ ਇਸ ਸਾਲ ਦਾ ਜਿਹੜਾ ਸਾਡਾ ਐਨੂਅਲ ਪਲਾਨ ਹੈ ਸਰ PM Usha ਦਾ, ਉਸ ਦੇ ਵਿੱਚ ਇਸ ਦੀ ਤਜਵੀਜ਼ ਜਿਹੜੀ ਹੈ ਭੇਜੀ ਹੈ ਸਰ, ਤੇ ਮੈਨੂੰ ਪੂਰੀ ਆਸ ਹੈ ਕਿ ਉਹ ਪਾਸ ਹੋਊਗੀ ਤੇ ਆਪਾਂ ਇਹਦਾ ਕੰਮ ਜਲਦ ਤੋਂ ਜਲਦ ਸ਼ੁਰੂ ਕਰਾਂਗੇ।
Thank you. ਠੀਕ ਹੈ ਜੀ, ਜਵਾਬ ਆ ਗਿਆ ਤੇ ਧੰਨਵਾਦ ਕਰਦੇ ਹੋ ਜੀ।
ਧੰਨਵਾਦ ਜੀ ਮੰਤਰੀ ਜੀ, ਬਹੁਤ ਬਹੁਤ ਧੰਨਵਾਦ।